ਕਿ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰਨ ਜਾ ਰਹੀ ਸੀ ਗੁਰੂ ਮਹਾਰਾਜ ਦੇ ਦਰ ਤੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਤੇ ਇਹ ਘਟਨਾ ਨੂੰ ਹੋਣ ਤੋਂ ਰੋਕ ਲਿਆ ਗਿਆ। ਕਿਉਂਕਿ ਉਹਦੀ ਸ਼ੁਰੂ ਤੋਂ ਹੀ ਮੇਰੇ ਪਰਿਵਾਰ ਦੇ ਨਾਲ ਵੀ ਲਾਗਤਬਾਜ਼ੀ ਰਹੀ ਹੈ, ਮੈਂ ਕਹਿੰਦਾ ਕਿ ਸ਼ੁਰੂ ਤੋਂ ਸਾਡੇ ਨਾਲ ਲੱਗਦੀ ਆਈ ਉਹਨਾਂ ਦੇ ਨਾਲ। ਤੇ ਇਹ ਜਦੋਂ 2018 ਦੇ ਵਿੱਚ ਬੇਲ ਤੇ ਆਇਆ ਸੀ ਤੇ ਇਹਨੇ ਆਉਂਦਾ ਸਭ ਤੋਂ ਪਹਿਲਾਂ ਜਿਹੜਾ ਬਿਆਨ ਦਿੱਤਾ ਸੀ, ਉਹ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਦਿੱਤਾ ਸੀ ਕਿ ਜਿੰਨੇ ਵੀ ਮੇਰੇ ਤੇ ਕੇਸ ਦਰਜ ਹੋਏ ਨੇ, ਸਾਰੇ ਇਹਨਾਂ ਦੀ ਸ਼ਹਿ ਤੇ ਦਰਜ ਹੋਏ ਨੇ। ਇਹਨਾਂ ਨੇ ਇਹ ਵੀ ਇੱਕ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਜਿਹੜਾ ਤਸ਼ੱਦਦ ਵੀ ਹੋਇਆ ਵਾ, ਉਹ ਇਹਨਾਂ ਦੇ ਕਹਿਣ ਤੇ ਹੋਇਆ, ਪਰ ਸਾਨੂੰ ਇਸ ਗੱਲ ਦਾ ਕੋਈ ਵੀ ਇਲਮ ਨਹੀਂ ਸੀ। ਅਸੀਂ ਉਸ ਵੇਲੇ ਦੇ ਮੈਂ ਡੀਜੀਪੀ ਸਾਹਿਬ ਨੂੰ ਵੀ ਸਾਰੀ ਜਿਹੜੀ ਸੀ ਇਹ ਵੀਡੀਓ ਵੀ ਭੇਜੀ ਸੀ ਜਿਹੜੀ ਪ੍ਰੈਸ ਕਾਨਫਰੰਸ ਸੀ। ਫਿਰ ਮੈਂ ਆਪਣਾ ਡੀਜੀਪੀ ਸਾਹਿਬ ਨੂੰ ਲਿਖਤੀ ਤੌਰ ਤੇ ਭੇਜਿਆ, ਪਰ ਮੈਂ ਐਚਐਮ ਸਾਹਿਬ ਨੂੰ ਵੀ ਲਿਖਤੀ ਤੌਰ ਤੇ ਭੇਜਿਆ ਸੀ ਕਿ ਇਹ ਜਿਹੜਾ ਵਾ ਬੰਦਾ, ਇਸ ਬੰਦੇ ਦੇ ਵਿੱਚ ਆਹ ਨੀਅਤ ਆ ਤੇ ਇਸ ਨੂੰ ਜਿਹੜਾ ਵਾ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਕੋਈ ਮੇਰੇ ਕੋਲੋਂ ਕੋਈ ਜਿਹੜੀ ਮੇਰੇ ਕੋਲ ਵੀਡੀਓ ਕਲਿੱਪ ਹੈਗਾ, ਜੇ ਉਹਨਾਂ ਨੂੰ ਲੋੜ ਹੋਊਗੀ ਜਾਂ ਪੁਲਿਸ ਨੂੰ ਲੋੜ ਹੋਊਗੀ ਤੇ ਉਹ ਮੈਂ ਜ਼ਰੂਰ ਦੇਵਾਂਗਾ।
ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲਣ ਤੋਂ ਬਾਅਦ Ravikaran Singh Kahlon ਜੋ ਅੱਜ ਇੱਥੇ ਪਹੁੰਚੇ ਨੇ, ਤਾਂ ਕਾਹਲੋਂ ਸਾਹਿਬ ਕਿਵੇਂ ਵੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਜਦੋਂ ਸੁਖਬੀਰ ਸਿੰਘ ਬਾਦਲ ਸੇਵਾ ਨਿਭਾ ਰਹੇ ਸੀਗੇ, ਜੋ ਉਹਨਾਂ ਦੀ ਸਜ਼ਾ ਲੱਗੀ ਸੀਗੀ, ਤਾਂ ਇੱਕ ਵਿਅਕਤੀ ਆਂਦਾ ਨਰਾਇਣ ਸਿੰਘ ਚੌੜਾ ਤੇ ਉਸ ਵੱਲੋਂ ਜਿਹੜੀ ਆ ਗੋਲੀ ਚਲਾ ਦਿੱਤੀ ਜਾਂਦੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਸ ਘਟਨਾ ਦੀ ਨਿੰਦਾ ਕਰਦਾ ਕਿ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰਨ ਜਾ ਰਹੀ ਸੀ ਗੁਰੂ ਮਹਾਰਾਜ ਦੇ ਦਰ ਤੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਤੇ ਇਹ ਘਟਨਾ ਨੂੰ ਹੋਣ ਤੋਂ ਰੋਕ ਲਿਆ ਗਿਆ। ਨਰਾਇਣ ਸਿੰਘ ਚੌੜਾ ਜਿਹੜਾ ਵਾ ਉਹ ਇੱਕ ਕੁਰਖਤ ਅੱਤਵਾਦੀ ਸੀ, ਜਿਹਨੂੰ ਪੰਜਾਬ ਪੁਲਿਸ ਦੇ ਉੱਤੇ ਪਹਿਲਾਂ ਵੀ ਕਾਫੀ ਕੇਸ ਦਰਜ ਕੀਤੇ ਹੋਏ ਆ। ਉਹ ਮੇਰਾ ਹਲਕਾ ਡੇਰਾ ਬਾਬਾ ਨਾਨਕ, ਪਿੰਡ ਚੌੜਾ, ਥਾਣਾ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ। ਤੇ ਉਹ ਜਦੋਂ ਕਿਉਂਕਿ ਉਹਦੀ ਸ਼ੁਰੂ ਤੋਂ ਹੀ ਮੇਰੇ ਪਰਿਵਾਰ ਦੇ ਨਾਲ ਵੀ ਲਾਗਤਬਾਜ਼ੀ ਰਹੀ ਹੈ, ਮੈਂ ਕਹਿੰਦਾ ਕਿ ਸ਼ੁਰੂ ਤੋਂ ਸਾਡੇ ਨਾਲ ਲੱਗਦੀ ਆਈ ਉਹਨਾਂ ਦੇ ਨਾਲ। ਤੇ ਇਹ ਜਦੋਂ 2018 ਦੇ ਵਿੱਚ ਬੇਲ ਤੇ ਆਇਆ ਸੀ ਤੇ ਇਹਨੇ ਆਉਂਦਾ ਸਭ ਤੋਂ ਪਹਿਲਾਂ ਜਿਹੜਾ ਬਿਆਨ ਦਿੱਤਾ ਸੀ, ਉਹ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਮੇਰੇ ਬਾਰੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਦਿੱਤਾ ਸੀ ਕਿ ਜਿੰਨੇ ਵੀ ਮੇਰੇ ਤੇ ਕੇਸ ਦਰਜ ਹੋਏ ਨੇ, ਸਾਰੇ ਇਹਨਾਂ ਦੀ ਸ਼ਹਿ ਤੇ ਦਰਜ ਹੋਏ ਨੇ। ਤੇ ਇਹਨਾਂ ਨੇ ਇਹ ਵੀ ਇੱਕ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਜਿਹੜਾ ਤਸ਼ੱਦਦ ਵੀ ਹੋਇਆ ਵਾ, ਉਹ ਇਹਨਾਂ ਦੇ ਕਹਿਣ ਤੇ ਹੋਇਆ, ਪਰ ਸਾਨੂੰ ਇਸ ਗੱਲ ਦਾ ਕੋਈ ਵੀ ਇਲਮ ਨਹੀਂ ਸੀ। ਅਸੀਂ ਉਸ ਵੇਲੇ ਦੇ ਮੈਂ ਡੀਜੀਪੀ ਸਾਹਿਬ ਨੂੰ ਵੀ ਸਾਰੀ ਜਿਹੜੀ ਸੀ ਇਹ ਵੀਡੀਓ ਵੀ ਭੇਜੀ ਸੀ ਜਿਹੜੀ ਪ੍ਰੈਸ ਕਾਨਫਰੰਸ ਦੀ। ਫਿਰ ਮੈਂ ਆਪਣਾ ਡੀਜੀਪੀ ਸਾਹਿਬ ਨੂੰ ਲਿਖਤੀ ਤੌਰ ਤੇ ਭੇਜਿਆ, ਪਰ ਮੈਂ ਐਚਐਮ ਸਾਹਿਬ ਨੂੰ ਵੀ ਲਿਖਤੀ ਤੌਰ ਤੇ ਭੇਜਿਆ ਸੀ ਕਿ ਇਹ ਜਿਹੜਾ ਵਾ ਬੰਦਾ, ਇਸ ਬੰਦੇ ਦੇ ਵਿੱਚ ਆਹ ਨੀਅਤ ਆ ਤੇ ਇਸ ਨੂੰ ਜਿਹੜਾ ਵਾ ਇਸ ਤੋਂ ਸਾਵਧਾਨ ਰਹਿਣ ਦੀ ਲੋੜ ਆ।
ਜੀ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਗੁਰੂ ਘਰ ਦੇ ਬਾਹਰ ਅੱਜ ਇਸ ਤਰੀਕੇ ਦੇ ਨਾਲ ਫਾਇਰ ਕੀਤਾ ਜਾਣਾ ਬਹੁਤ ਮੰਦਭਾਗੀ ਗੱਲ ਹੈ, ਕਿਉਂਕਿ ਸੰਗਤ ਵੀ ਲੱਖਾਂ ਦੀ ਤਾਦਾਦ ਤੇ ਪਹੁੰਚੀ ਹੁੰਦੀ ਹੈ।
ਦੇਖੋ, ਮੈਂ ਕਹਿੰਦਾ ਜੀ ਇਹ ਕਾਇਰਤਾ ਵਾਲਾ ਕੰਮ ਹੈ। ਗੁਰੂ ਸਾਹਿਬ ਨੇ ਕਦੇ ਵੀ ਸਾਨੂੰ ਜਿਹੜਾ ਵਾ ਇਸ ਰਸਤੇ ਤੇ ਚੱਲਣ ਨਹੀਂ ਕਿਹਾ। ਹਮੇਸ਼ਾ ਹੀ ਉਹਨਾਂ ਨੇ ਸ਼ਾਂਤੀ, ਪਿਆਰ, ਭਾਈਚਾਰੇ ਵਾਲਾ ਸੰਦੇਸ਼ ਹੀ ਮਿਲਿਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਜਿਹੜਾ ਵੀ ਆਇਆ ਵਾ, ਉਹਨੂੰ ਹਮੇਸ਼ਾ ਹੀ ਉਹਦੀ ਝੋਲੀ ਮਿਹਰ ਹੀ ਪਈ ਆ। ਤੇ ਇੱਥੇ ਆ ਕੇ ਇਹੋ ਜਿਹਾ ਕਾਇਰਤਾ ਵਾਲਾ ਕੰਮ ਕਰਨਾ, ਮੈਂ ਕਹਿੰਦਾ ਕਿਸੇ ਨੂੰ ਸ਼ੋਭਾ ਨਹੀਂ ਦਿੰਦਾ। ਇਹ ਉਸ ਵੱਲੋਂ ਇੱਕ ਕਹਿ ਲਈਏ ਕਿ ਮਾੜੀ ਜਿਹੜੀ ਸੀ ਮਾੜੀ ਗੱਲ ਹੋਈ ਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਚਲੋ ਉਸ ਅਕਾਲ ਪੁਰਖ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਵਾ ਵਾਲ-ਵਾਲ ਬਚਾਇਆ।
ਤਾਂ ਇਸ ਦੇ ਨਾਲ ਕਿਉਂਕਿ ਜਿੱਦਾਂ ਤੁਸੀਂ ਦੱਸਿਆ 2018 ਚ ਜਦੋਂ ਬੇਲ ਤੇ ਆਉਂਦੇ ਨੇ ਤਾਂ ਆਉਂਦੇ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾਂਦੀਆਂ ਨੇ, ਤਾਂ ਅੱਜ 2024 ਚ ਜਦੋਂ ਇਹਨਾਂ ਨੂੰ ਸਜ਼ਾ ਲੱਗਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਇੱਥੇ ਸੇਵਾ ਨਿਭਾਉਂਦੇ ਨੇ ਸੁਖਬੀਰ ਸਿੰਘ ਬਾਦਲ, ਤਾਂ ਕੀ ਮਨਸ਼ਾ ਜਾਪਦੀ ਹੈ ਨਰਾਇਣ ਸਿੰਘ ਚੌੜੇ ਦੀ, ਕਿਉਂਕਿ ਜਿਸ ਵੱਲੋਂ ਸਿੱਧੇ ਆ ਕੇ ਫਾਇਰ ਕੀਤਾ ਜਾਂਦਾ?
ਮੈਂ ਤੁਹਾਨੂੰ ਕਿਹਾ ਕਿ ਨਰਾਇਣ ਸਿੰਘ ਚੌੜਾ ਜਦੋਂ ਬੇਲ ਤੇ ਆਇਆ ਸੀ, ਇਹਨੇ ਆਉਂਦਿਆਂ ਹੀ ਸਿੱਧੇ ਤੌਰ ਤੇ ਹੀ ਸਾਡੇ ਸਾਰੇ ਤਿੰਨਾਂ ਬੰਦਿਆਂ ਦਾ ਨਾਮ ਲਿਆ ਸੀ, ਮੇਰਾ, ਮੇਰੇ ਪਿਤਾ ਜੀ ਦਾ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ। ਤੇ ਇਹ ਕਿਉਂਕਿ ਇਹ ਮਾੜੀ ਸੋਚ ਵਾਲੇ ਬੰਦੇ ਨੇ ਤੇ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆਈ ਆ, ਬੜੇ ਪਰਿਵਾਰਾਂ ਦੀਆਂ ਕੁਰਬਾਨੀਆਂ, ਬੜੀਆਂ ਜੱਦੋ ਜਹਿਦ ਤੇ ਪਤਾ ਨਹੀਂ ਕਿੰਨੇ ਕੁ ਲਾਸ਼ਾਂ ਵਿਛ ਕੇ ਪੰਜਾਬ ਦੇ ਵਿੱਚ ਸ਼ਾਂਤੀ ਆਈ ਆ। ਤੇ ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਪੰਜਾਬ ਦੀ ਸ਼ਾਂਤੀ ਜਿਹੜੀ ਭੰਗ ਹੋਵੇ ਤੇ ਇਹੋ ਜਿਹੇ ਅਨਸਰ ਆਪਣਾ ਸਿਰ ਚੁੱਕ ਕੇ ਸ਼ਾਂਤੀ ਜਿਹੜੀ ਆ ਉਹਨੂੰ ਅਸ਼ਾਂਤੀ ਫੈਲਾਉਣ। ਮੈਂ ਤਾਂ ਇਹੋ ਹੀ ਡੀਜੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਨੂੰ ਵੀ ਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਨੂੰ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਪੰਜਾਬ ਦਾ ਮਾਹੌਲ ਕਦੇ ਵੀ ਖਰਾਬ ਨਾ ਹੋ ਸਕੇ।
ਤੁਸੀਂ ਹੁਣ ਇੱਥੇ ਪਹੁੰਚੇ ਹੋ, ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਮੁਲਾਕਾਤ ਕਰੋਗੇ, ਕਿਉਂਕਿ ਇਹ ਘਟਨਾਕ੍ਰਮ ਤੋਂ ਬਾਅਦ?
ਦੇਖੋ, ਮੈਂ ਨਤਮਸਤਕ ਹੋਣ ਆਇਆ ਸੀ ਤੇ ਤੁਸੀਂ ਸਾਰੇ ਮਿਲ ਗਏ ਹੋ, ਕਿਉਂਕਿ ਮੇਰੀ ਆਦਤ ਆ ਕਿ ਮੈਂ ਇੱਕ ਰੂਟੀਨ ਬਣਾਈ ਆ ਕਿ ਮੈਂ ਨਤਮਸਤਕ ਗੁਰੂ ਸਾਹਿਬ ਦੇ ਘਰ, ਜੇ ਮੈਂ amritsar ਹੋਵਾਂ ਤਾਂ ਮੈਂ ਜ਼ਰੂਰ ਹੋ ਕੇ ਜਾਂਦਾ, ਤੇ ਅੱਜ ਉਸੇ ਸੰਬੰਧ ਚ ਆਇਆ ਸੀ। ਪਰ ਵੇਖਾਂਗੇ ਜੇ ਕੋਈ ਲੋੜ ਮਹਿਸੂਸ ਹੋਈ, ਜੇ ਮੈਨੂੰ ਉਹ ਕੋਈ ਮੇਰੇ ਕੋਲੋਂ ਕੋਈ ਜਿਹੜੀ ਮੇਰੇ ਕੋਲ ਵੀਡੀਓ ਕਲਿੱਪ ਹੈਗਾ, ਜੇ ਉਹਨਾਂ ਨੂੰ ਲੋੜ ਹੋਊਗੀ ਜਾਂ ਪੁਲਿਸ ਨੂੰ ਲੋੜ ਹੋਊਗੀ ਤੇ ਉਹ ਮੈਂ ਜ਼ਰੂਰ ਦੇਵਾਂਗਾ ਜੀ। ਉਹ ਮੇਰਾ ਫਰਜ਼।
ਲੱਗਦਾ ਕਿ ਬਤੌਰ ਸਿਆਸੀ ਲੀਡਰ ਹੋਣ ਦੇ ਜਿੱਦਾਂ, ਕਿਉਂਕਿ ਤੁਹਾਡਾ ਵੀ ਸਿਆਸੀ ਜੋ ਰਿਹਾ ਪਿਛਲਾ ਪਿਛੋਕੜ, ਜੇ ਆਪਾਂ ਇਤਿਹਾਸ ਵੇਖ ਲਈਏ ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੇਖ ਲਈਏ, ਤੇ ਇੱਕ ਸਿਆਸੀ ਆਗੂ ਦੇ ਉੱਤੇ ਇਸ ਤਰ੍ਹਾਂ ਦੇ ਨਾਲ ਗੋਲੀ ਚਲਾਉਣੀ ਕਿੰਨੀ ਕੁ ਮੰਦਭਾਗੀ ਗੱਲ ਹੈ?
ਵੇਖੋ, ਗਲਤ ਗੱਲ ਹੈ ਜੀ। ਅਸੀਂ ਵੇਖੋ ਕੰਮ ਜਦੋਂ ਵੀ ਸਿਆਸਤ ਦੇ ਵਿੱਚ ਚੱਲੀਦਾ ਨਾ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਕਿ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਦਾ ਵੀ ਕਿਤੇ ਗਲਤੀ ਨਾ ਹੋ ਸਕੇ, ਪਰ ਫਿਰ ਵੀ ਕੰਮ ਕਰਦਿਆਂ ਕਿਤੇ ਨਾ ਕਿਤੇ ਕੋਈ ਗਲਤੀ ਹੋ ਜਾਂਦੀ, ਕੋਈ ਗੁਸਤਾਖੀ ਹੋ ਜਾਂਦੀ ਆ। ਪਰ ਮੈਂ ਇੰਨੀ ਜਿਹੜੀ ਆ ਕਿ ਇੰਨਾ ਵੱਡਾ ਸਟੈਪ ਨਹੀਂ ਕਦੀ ਚਾਹੂੰਗਾ ਕਿ ਇੰਨਾ ਵੱਡਾ ਸਟੈਪ ਸਾਨੂੰ ਚੁੱਕਣਾ ਚਾਹੀਦਾ ਵਾ, ਕਿਉਂਕਿ ਪਰਮਾਤਮਾ ਦੀ ਜਿਹੜੀ ਬਖਸ਼ੀ ਜਾਨ ਬੜੀ ਕੀਮਤੀ ਜਾਨ ਹੈ ਤੇ ਹਰ ਪਰਿਵਾਰ ਦਾ ਜਿਹੜਾ ਜੀ ਉਹ ਹਰ ਪਰਿਵਾਰ ਦੇ ਜੀ ਦੀ ਸੁੱਖ ਸ਼ਾਂਤੀ ਭਾਲਦਾ ਵਾ, ਉਹਦੀ ਲੰਮੀ ਉਮਰ ਦੀ ਆਸ ਕਰਦਾ ਵਾ, ਤੇ ਇਸ ਕਰਕੇ ਕੰਮ ਕਰਦਿਆਂ ਕਿਤੇ ਗਲਤੀਆਂ ਵੀ ਹੋ ਜਾਂਦੀਆਂ, ਪਰ ਐਡੇ ਵੱਡੇ ਮੈਂ ਕਹਿੰਦਾ ਕਿ ਇਹੋ ਜਿਹੇ ਘਟੀਆ ਜਿਹੜੇ ਸਟੈਪ ਉਹ ਨਹੀਂ ਚੁੱਕਣਾ ਕਦੀ ਵੀ ਚਾਹੀਦਾ।
ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਜੋ ਸਜ਼ਾ ਲੱਗੀ ਆ ਕਿ ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਆਪਣੇ ਗੁਨਾਹ ਕਬੂਲੇ ਨੇ, ਤਾਂ ਉਸ ਤੋਂ ਬਾਅਦ ਜਿੱਥੇ ਕਈ ਸੰਗਤਾਂ 'ਚ ਰੋਸ਼ ਵੀ ਆ, ਤਾਂ ਕਈ ਜੋ ਪੋਜ਼ਿਟਿਵ ਵੇ ਨਾਲ ਵੀ ਲੈ ਰਹੀਆਂ ਨੇ, ਤੇ ਇਹ ਚੀਜ਼ ਤੁਸੀਂ ਮੰਨਦੇ ਹੋ ਕਿ ਉਸ ਤੋਂ ਬਾਅਦ ਮਾਫੀ ਮੰਗਣ ਤੋਂ ਬਾਅਦ ਕੋਈ ਪੋਜ਼ਿਟਿਵ ਰੋਲ ਅਦਾ ਹੋਇਆ?
ਵੇਖੋ, ਸਾਡੇ ਸਿੱਖੀ ਸਿਧਾਂਤ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ ਕਿ ਕੋਈ ਵੀ ਨਿਮਾਣਾ ਸਿੱਖ ਬਣ ਕੇ ਆਇਆ ਤੇ ਗੁਰੂ ਉਹਨੂੰ ਆਪਣੀ ਗੋਦ ਚ ਲੈਂਦਾ, ਕੋਈ ਵੀ ਹੋਵੇ। ਮੈਂ ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ, ਮੈਂ ਉਹਦੀ ਗੱਲ ਨਹੀਂ ਕਰਾਂਗਾ। ਗੁਰੂ ਬਖਸ਼ਣਹਾਰ ਆ। ਜਿਹੜਾ ਬੰਦਾ ਚੱਲ ਕੇ ਗੁਰੂ ਦੇ ਵਿੱਚ ਆ ਗਿਆ, ਉਹਦੇ ਕੋਲ ਬਖਸ਼ਾ ਲਿਆ ਆਪਣੇ ਆਪ ਨੂੰ, ਤੇ ਮੇਰਾ ਖਿਆਲ ਹੈ ਕਿ ਮੈਨੂੰ ਉਸ ਵਿਸ਼ੇ ਤੇ ਕੋਈ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਡੇ ਪੰਜੇ ਤਖਤਾਂ ਦੇ ਜਥੇਦਾਰ ਸਾਹਿਬਾਂ ਨੇ ਜਿਹੜਾ ਫੈਸਲਾ ਕੀਤਾ ਵਾ, ਅਸੀਂ ਉਹਦਾ ਸਵਾਗਤ ਕਰਦੇ ਹਾਂ ਕਿ ਜੋ ਵੀ ਉਹਨਾਂ ਨੇ ਫੈਸਲਾ ਲਿਆ ਵਾ, ਉਹਨਾਂ ਨੇ ਇੱਕ ਵਧੀਆ ਫੈਸਲਾ ਲਿਆ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਚ ਰੱਖੇ।
ਤੁਸੀਂ ਕੋਈ ਚਿੱਠੀ ਵਗੈਰਾ ਕੇਂਦਰ ਨੂੰ ਲਿਖੋਗੇ ਕਿ ਪੰਜਾਬ ਦੀ ਜਿਹੜੀ ਕਾਨੂੰਨੀ ਵਿਵਸਥਾ ਉਹ ਠੀਕ ਰਹਿ ਸਕੇ, ਜਾਂ ਇਹਦੇ ਲਈ ਕੋਈ ਪ੍ਰਯਾਸ ਕਰੋਗੇ?
ਅਸੀਂ ਥੋੜੇ ਦਿਨਾਂ ਦੇ ਵਿੱਚ ਹੁਣ ਗ੍ਰਹਿ ਮੰਤਰੀ ਜੀ ਨੂੰ ਮਿਲਣ ਜਾ ਰਹੇ ਹਾਂ ਤੇ ਸਾਰੇ ਪੰਜਾਬ ਦੇ ਜੋ ਹਾਲਾਤ ਨੇ, ਪੰਜਾਬ ਦੀ ਜਿਹੜੀ ਸਥਿਤੀ ਆ, ਉਹਨਾਂ ਬਾਰੇ ਉਸ ਬਾਰੇ ਉਹਨਾਂ ਨਾਲ ਜਾ ਕੇ ਜ਼ਿਕਰ ਵੀ ਜ਼ਰੂਰ ਕਰਕੇ ਆਵਾਂਗੇ ਕਿ ਪੰਜਾਬ ਦੇ ਵਿੱਚ ਜੋ ਮਾਹੌਲ ਆ, ਅਸ਼ਾਂਤੀ ਦਾ ਮਾਹੌਲ ਆ, ਕੋਈ ਵੀ ਪੰਜਾਬ ਦੇ ਵਿੱਚ ਇਸ ਵੇਲੇ ਸੇਫ ਨਹੀਂਗਾ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਡਕੈਤੀਆਂ ਹੋ ਰਹੀਆਂ ਨੇ, ਲੋਕਾਂ ਨੂੰ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਨੇ, ਕੋਈ ਵੀ ਬੰਦਾ ਸੇਫ ਨਹੀਂ ਆ। ਇਸ ਬਾਰੇ ਗੱਲ ਜਾ ਕੇ ਚਰਚਾ ਜ਼ਰੂਰ ਕਰਕੇ ਆਵਾਂਗੇ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ Ravikaran Singh Kahlon, ਤਾਂ ਉਹਨਾਂ ਵੱਲੋਂ ਜਿਹੜੀ ਖੁੱਲ੍ਹ ਕੇ ਗੱਲਬਾਤ ਕੀਤੀ ਗਈ ਆ, ਤਾਂ ਉਹਨਾਂ ਨੇ ਇਹ ਵੀ ਕਿਹਾ ਜਿੱਥੇ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਮੇਰੀ ਜ਼ਰੂਰਤ ਪਏਗੀ ਜਾਂ ਉਸ ਵੀਡੀਓਜ਼ ਜੋ ਇਹਨਾਂ ਦੇ ਕੋਲ ਹੈਗੀਆਂ ਨੇ ਜਾਂ ਕਿਤੇ ਪੁਲਿਸ ਨੂੰ ਲੋੜ ਪਏਗੀ ਤਾਂ ਮੈਂ ਹਾਜ਼ਰ ਹਾਂ।
ਧੰਨਵਾਦ।
ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੀ ਕਾਨੂੰਨੀ ਵਿਵਸਥਾ ਨੂੰ ਲੈ ਕੇ, ਅਮਨ ਸ਼ਾਂਤੀ ਨੂੰ ਲੈ ਕੇ ਜ਼ਰੂਰ ਕੇਂਦਰ ਨੂੰ ਵੀ ਚਿੱਠੀ ਲਿਖਣਗੇ ਤਾਂ ਜੋ ਪੰਜਾਬ ਦੇ ਹਾਲਾਤ ਜਿਹੜੇ ਆ ਇੱਕ ਵਾਰ ਫਿਰ ਤੋਂ ਠੀਕ ਹੋ ਸਕਣ, ਕਿਉਂਕਿ ਸ਼ਰੇਆਮ ਇਸ ਤਰ੍ਹਾਂ ਦੇ ਨਾਲ ਗੋਲੀ ਚਲਾਉਣੀ ਬਹੁਤ ਹੀ ਮੰਦਭਾਗੀ ਗੱਲ ਹੈ। ਜਿੱਥੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿੱਥੇ ਲੱਖਾਂ ਦੀ ਤਾਦਾਦ ਤੇ ਸੰਗਤਾਂ ਪਹੁੰਚਦੀਆਂ ਨੇ ਨਤਮਸਤਕ ਹੋਣ ਵਾਸਤੇ, ਕਿਉਂਕਿ ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀਗੀ, ਲੇਕਿਨ ਬਚਾਅ ਹੋਇਆ, ਪੁਲਿਸ ਨੇ ਵਧੀਆ ਰੋਲ ਪਲੇ ਕੀਤਾ। ਤਾਂ ਹੁਣ ਜੋ ਸੁਖਬੀਰ ਸਿੰਘ ਬਾਦਲ ਵੀ ਜੋ ਨੇ, ਜੋ ਆਪਣੀ ਸਜ਼ਾ ਭੁਗਤ ਰਹੇ ਸੀਗੇ, ਤਾਂ ਉਹ ਵੀ ਬਿਲਕੁਲ ਠੀਕ ਨੇ, ਉਹਨਾਂ ਤੇ ਗੋਲੀ ਬਿਲਕੁਲ ਨਹੀਂ ਲੱਗੀ ਕਿਉਂਕਿ ਉਹਨਾਂ ਦਾ ਬਚਾਅ ਹੋ ਗਿਆ। ਉਸੇ ਵੇਲੇ ਪੁਲਿਸ ਅਧਿਕਾਰੀ ਨੇ ਜਿਹੜਾ ਉਹਨਾਂ ਦੇ ਜਿਹੜਾ ਉਸ ਵਿਅਕਤੀ ਨੂੰ ਫੜ ਲਿੱਤਾ ਗਿਆ, ਨਰਾਇਣ ਸਿੰਘ ਚੌੜੇ ਨੂੰ। ਤਾਂ ਇਹ Ravikaran Singh Kahlon ਸੀਗੇ, ਤਾਂ ਉਹਨਾਂ ਨੇ ਜਿਹੜੀ ਖੁੱਲ੍ਹ ਕੇ ਗੱਲਬਾਤ ਜਿਹੜੀ ਕੀਤੀ ਆ ਤੇ ਦੱਸਿਆ ਕਿ 2018 ਦੇ ਵਿੱਚ ਵੀ ਨਰਾਇਣ ਸਿੰਘ ਚੌੜੇ ਵੱਲੋਂ ਜਿਹੜਾ ਟਾਰਗੇਟ ਸੁਖਬੀਰ ਸਿੰਘ ਬਾਦਲ ਤੇ Ravikaran Singh Kahlon ਜਾਂ ਉਹਨਾਂ ਦੇ ਪਿਤਾ ਨੂੰ ਜਿਹੜਾ ਕੀਤਾ ਗਿਆ ਸੀਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।